ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮੱਸਿਆ ਵਾਲੇ ਦਿਨ ਸ਼ਾਮ ਦੇ ਸਮੇਂ ਘਰ ਵਿੱਚ ਇਸ ਥਾਂ ਤੇ ਦੀਵਾ ਜਗਾ ਕੇ ਇਹ ਇੱਕ ਕੰਮ ਕਰੋ ਤਾਂ ਦੇਖਣਾ ਤੁਹਾਡੇ ਤੇ ਪ੍ਰਮਾਤਮਾ ਦੀ ਬਹੁਤ ਕਿਰਪਾ ਹੋਵੇਗੀ, ਤੁਹਾਡੀ ਹਰ ਮਨੋਕਾਮਨਾ ਪੂਰੀ ਹੋਵੇਗੀ, ਤੁਸੀਂ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਕਰੋਗੇ। ਸਾਧ ਸੰਗਤ ਜੀ, ਵੀਡੀਓ ਦੇ ਵਿਸ਼ੇ ਦੇ ਬਾਰੇ ਗੱਲ ਕਰਨ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ ਜੀ। ਤੁਹਾਡੇ ਸਭ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਪੂਰਾ ਅੰਤ ਦੇ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ, ਤਾਂ ਜੋ ਵੀਡੀਓ ਦੇ ਵਿਸ਼ੇ ਦੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਤਾਂ ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ ਕਿ ਇੱਕ ਨਗਰ ਦੇ ਵਿੱਚ ਇੱਕ ਵਪਾਰੀ ਰਿਹਾ ਕਰਦਾ ਸੀ। ਕਹਿੰਦੇ ਜਿਹੜਾ ਵਪਾਰੀ ਸੀ ਉਹ ਬਹੁਤ ਹੀ ਜ਼ਿਆਦਾ ਦਇਆ ਧਰਮ ਕਰਨ ਵਾਲਾ ਤੇ ਹਰ ਇੱਕ ਨੂੰ ਇੱਜ਼ਤ ਮਾਣ ਦੇਣ ਵਾਲਾ ਸੀ। ਕਹਿੰਦੇ ਉਸ ਦੀ ਪਤਨੀ ਵੀ ਉਵੇਂ ਦੀ ਹੀ ਸੀ। ਨਗਰ ਦੇ ਵਿੱਚ ਜਦੋਂ ਕੋਈ ਕਿਸੇ ਦੀ ਤਾਰੀਫ ਕਰਦਾ ਤੇ ਵਪਾਰੀ ਤੇ ਉਸ ਦੀ ਪਤਨੀ ਦਾ ਨਾਮ ਜ਼ਰੂਰ ਲੈਂਦਾ ਕਿ ਪਤੀ ਪਤਨੀ ਵਿੱਚ ਇੰਨਾ ਪਿਆਰ ਹੈ ਤੇ ਪਿਆਰ ਹੋਣ ਕਰਕੇ ਵਪਾਰੀ ਦੇ ਘਰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਹੁੰਦੀ ਹੈ। ਕਹਿੰਦੇ ਉਹਨਾਂ ਦੇ ਘਰ ਕਦੇ ਚਿੜੀ ਵੀ ਚੂੰ ਨਹੀਂ ਕਰਦੀ ਤੇ ਚਿੜੀ ਦੇ ਚੂੰ ਕਰਨ ਦੀ ਵੀ ਆਵਾਜ਼ ਨਹੀਂ ਆਉਂਦੀ। ਇੰਨਾ ਜ਼ਿਆਦਾ ਆਪਸ ਦੇ ਵਿੱਚ ਪ੍ਰੇਮ ਤੇ ਪਿਆਰ ਹੈ। ਕਹਿੰਦੇ ਉਹਨਾਂ ਦੇ ਕੋਲ ਕੋਈ ਔਲਾਦ ਨਹੀਂ ਸੀ, ਪਰ ਇਸ ਦੇ ਬਾਵਜੂਦ ਵੀ ਉਹ ਆਪਣੀ ਜ਼ਿੰਦਗੀ ਨੂੰ ਬੜੀ ਖੁਸ਼ੀ-ਖੁਸ਼ੀ ਮਾਣਦੇ ਸਨ। ਕਹਿੰਦੇ ਇੰਨਾ ਪਿਆਰ ਤੇ ਸਤਿਕਾਰ ਵੇਖ ਕੇ ਸਾਰੇ ਲੋਕ ਹੈਰਾਨ ਰਹਿੰਦੇ ਵੀ ਇਹਨਾਂ ਦੇ ਘਰ ਐਸਾ ਕੀ ਹੈ ਵੀ ਇੰਨਾ ਪਿਆਰ ਤੇ ਸਤਿਕਾਰ ਹੈ। ਕਹਿੰਦੇ ਲੋਕਾਂ ਨੇ ਆਪਣੇ ਕੋਲੋਂ ਹੀ ਅੰਦਾਜ਼ਾ ਲਗਾਈ ਜਾਇਆ ਕਰਨਾ ਕਿ ਇਹਨਾਂ ਦੇ ਘਰ ਚਿੜੀ ਵੀ ਚੂੰ ਨਹੀਂ ਕਰਦੀ ਤੇ ਤਾਂ ਕਰਕੇ ਹੀ ਮਾਇਆ ਹਮੇਸ਼ਾ ਇਹਨਾਂ ਤੇ ਮਿਹਰ ਰੱਖਦੀ ਹੈ। ਕਹਿੰਦੇ ਹੌਲੀ ਹੌਲੀ ਇਹ ਗੱਲ ਉੱਡਦੀ ਉੱਡਦੀ ਰਾਜੇ ਤੇ ਰਾਣੀ ਦੇ ਕੋਲ ਵੀ ਗਈ। ਇਸ ਨਗਰ ਦੇ ਵਿੱਚ ਸਾਰੇ ਜਿਹੜੇ ਇਸ ਨਗਰ ਦੇ ਵਿੱਚ ਇੱਕ ਵਪਾਰੀ ਹੈ ਤੇ ਉਹਨਾਂ ਦੇ ਘਰ ਮਾਇਆ ਹਰ ਸਮੇਂ ਰਹਿੰਦੀ ਹੈ ਤੇ ਉਹਦੇ ਕੋਲ ਇੰਨੀ ਮਾਇਆ ਹੈ ਵੀ ਉਹ ਰਾਜੇ ਦੀ ਬਰਾਬਰੀ ਦੇ ਹੋਵੇਗੀ ਤੇ ਉਹਨਾਂ ਦੇ ਪਤੀ ਪਤਨੀ 'ਚ ਬੜਾ ਜ਼ਿਆਦਾ ਪਿਆਰ ਹੈ। ਕਹਿੰਦੇ ਰਾਜਾ ਨਾ ਇੱਕ ਦਿਨ ਛੱਤ ਤੇ ਚੜ੍ਹ ਕੇ ਬੈਠਾ ਹੋਇਆ ਸੀ ਤੇ ਰਾਜਾ ਕਹਿੰਦਾ ਵੀ ਫਲਾਣੇ ਆਪਣੀ ਨਗਰ ਦੇ ਵਿੱਚ ਇੱਕ ਵਪਾਰੀ ਤੇ ਉਹਦੀ ਪਤਨੀ 'ਚ ਇੰਨਾ ਪਿਆਰ ਹੈ, ਉਹ ਮੈਨੂੰ ਲੱਗਦਾ ਵਪਾਰੀ ਮੇਰੇ ਵਰਗਾ ਹੈ, ਤਾਂ ਕਰਕੇ ਉਹਨਾਂ ਘਰ ਬੜਾ ਜ਼ਿਆਦਾ ਪਿਆਰ ਹੈ। ਇੰਨੇ ਨੂੰ ਰਾਣੀ ਬੋਲੀ। ਰਾਣੀ ਕਹਿੰਦੀ ਨਹੀਂ, ਉਹਦੀ ਜਿਹੜੀ ਘਰ ਵਾਲੀ ਹੈ ਉਹ ਮੇਰੇ ਵਰਗੀ ਹੋਵੇਗੀ, ਤਾਂ ਹੀ ਉਹਨਾਂ ਦੇ ਘਰ ਪਿਆਰ ਅਤੇ ਮਾਇਆ ਹੈ। ਤਾਂ ਰਾਣੀ ਕਹਿੰਦੀ ਦੇਖੋ ਜੀ, ਮੈਂ ਰੋਜ਼ ਜਦੋਂ ਵੀ ਆਪਣੇ ਘਰ ਸੰਧਿਆ ਦੇ ਸਮੇਂ jot ਲਗਾਉਂਦੀ ਆ, ਦੀਵਾ ਲਗਾਉਂਦੀ ਆ, ਤਾਂ ਕਹਿੰਦੀ ਮੈਂ ਉਹਦੇ ਥੱਲੇ ਜੋ ਵੀ ਅਨਾਜ ਰੱਖਦੀ ਆ ਉਹਦੇ ਉੱਤੇ ਦੀਵਾ ਜਗਾ ਕੇ ਤੇ ਸਵੇਰੇ ਉੱਠ ਕੇ ਉਹਨੂੰ ਦਾਨ ਕਰ ਦਿੰਦੀ ਹਾਂ।
ਮੈਂ ਇਹ ਇਸ ਲਈ ਕਰਦੀ ਆਂ ਵੀ ਹੇ ਪਰਮਾਤਮਾ, ਜਿਵੇਂ jot ਪ੍ਰਕਾਸ਼ ਕਰਦੀ ਪਈ ਹੈ, ਉਵੇਂ ਜਿਹੜਾ ਇਹ ਅੰਨ ਹੈ ਇਹ ਸਾਡੇ ਘਰ ਵਿੱਚ ਦੁੱਗਣੀ ਚੌਗਣੀ ਤਰੱਕੀ ਕਰੇ। ਰਾਣੀ ਕਹਿੰਦੀ, ਮੈਨੂੰ ਕਿਤੋਂ ਪਤਾ ਲੱਗਾ ਵੀ ਉਹ ਵੀ ਆਪਣੇ ਘਰ ਐਵੇਂ ਹੀ ਰੋਜ਼ jot ਲਗਾਉਂਦੀ ਹੈ ਤੇ ਥੱਲੇ ਅੰਨ ਰੱਖਦੀ ਹੈ, ਉਹ ਸਵੇਰੇ ਦਾਨ ਕਰ ਦਿੰਦੀ ਹੈ, ਤਾਂ ਕਰਕੇ ਉਹਨਾਂ ਦੇ ਘਰ ਦੁੱਗਣੀ ਚੌਗਣੀ ਤਰੱਕੀ ਹੋਣ ਡਈ ਆ। ਰਾਜਾ ਕਹਿੰਦਾ, ਜੇ ਇਹ ਗੱਲ ਹੈ ਤੇ ਫਿਰ ਐਵੇਂ ਕਰਦੇ ਆਂ, ਆਪਾਂ ਆਪਣੇ ਸਾਰੇ ਨਗਰ ਦੇ ਵਿੱਚ ਐਲਾਨ ਕਰ ਦਿੰਦੇ ਆਂ ਵੀ ਸਾਰੇ ਜੀ ਜਿਵੇਂ ਸੰਧਿਆ ਹੋਵੇ ਆਪਣੇ ਘਰ ਜੋ ਵੀ ਤੁਹਾਡੇ ਘਰ ਅੰਨ ਹੈ, ਕਿਸੇ ਦੇ ਕੋਲ ਕਣਕ ਹੈ, ਕਿਸੇ ਦੇ ਕੋਲ ਚੌਲ ਹੈ ਜਾਂ ਜੋ ਵੀ ਚੀਜ਼ ਹੈ, ਉਹਦੇ ਉੱਤੇ ਦੀਵਾ ਰੱਖ ਕੇ ਤੇ ਰਾਤ ਨੂੰ ਜਗਾਉਣ ਤੇ ਸਵੇਰੇ ਉਹ ਜਿਹੜਾ ਅੰਨ ਹੈ ਨਾ ਉਹ ਕਿਸੇ ਨੂੰ ਜ਼ਰੂਰਤਮੰਦ ਨੂੰ ਦੇ ਦੇਣ, ਤੇ ਜਿਹੜਾ ਦੀਵਾ ਹੈ ਜਿੰਨੇ ਜ਼ਿਆਦਾ ਸਮੇਂ ਤੱਕ ਜਗੇਗਾ ਉਹਨਾਂ ਦੇ ਘਰ ਓਨਾ ਹੀ ਜ਼ਿਆਦਾ ਪਿਆਰ ਅਤੇ ਮਾਇਆ ਰਹੇਗੀ ਤੇ ਉਹਨਾਂ ਦੇ ਘਰ ਓਨੀ ਹੀ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਆਵੇਗੀ। ਅਗਲੇ ਦਿਨ ਇਹ ਐਲਾਨ ਕਰ ਦਿੱਤਾ ਗਿਆ। ਕਹਿੰਦੇ ਹੁਣ ਨਾ ਉਹਨਾਂ ਦੇ ਨਗਰ ਦੇ ਵਿੱਚ ਉਹ ਸਾਰੇ ਜਾਣੇ ਉਵੇਂ ਹੀ ਦੀਵਾ ਜਗਾਇਆ ਕਰਦੇ ਤੇ ਕਹਿੰਦੇ ਸਾਰਿਆਂ ਦੇ ਦੀਵੇ ਕਿਸੇ ਦੇ ਰਾਤ ਗਿਆਰਾਂ ਵਜੇ ਤੇ ਕਿਸੇ ਦੇ ਬਾਰਾਂ ਵਜੇ ਬੁਝ ਜਾਇਆ ਕਰਨ, ਪਰ ਕਹਿੰਦੇ ਉਹ ਵਪਾਰੀ ਦੇ ਘਰ ਦੀਵਾ ਸਾਰੀ ਰਾਤ ਹੀ ਜਗਦਾ ਰਿਹਾ ਕਰੇ। ਕਹਿੰਦੇ ਰਾਜੇ ਤੇ ਰਾਣੀ ਨੇ ਕਿੰਨੇ ਦਿਨ ਇਹ ਗੱਲ ਦੇਖੀ ਵੀ ਉਹਨਾਂ ਦਾ ਦੀਵਾ ਹੀ ਜਗਦਾ ਰਹਿੰਦਾ ਹੈ। ਰਾਜੇ ਤੇ ਰਾਣੀ ਵਿੱਚ ਫਿਰ ਬਹਿਸ ਹੋਣ ਲੱਗ ਗਈ। ਉਹ ਕਹਿੰਦੇ ਰਾਣੀ ਕਹਿੰਦੀ, ਵਪਾਰੀ ਦੀ ਜਿਹੜੀ ਘਰ ਵਾਲੀ ਹੈ ਉਹ ਮੇਰੇ ਵਰਗੀ ਹੈ। ਰਾਣੀ ਕਹਿੰਦੀ ਵੀ ਮੇਰੇ ਵਾਂਗੂ ਹੀ ਉਹ ਸਾਰੀ ਰਾਤ jot ਬੁਝਣ ਨਹੀਂ ਦਿੰਦੀ ਤੇ ਜਿੰਨਾ ਵੀ ਥੱਲੇ ਵੱਧ ਤੋਂ ਵੱਧ ਅੰਨ ਰੱਖਦੀ ਹੈ ਉਹ ਸਵੇਰੇ ਦਾਨ ਕਰਦੀ ਹੈ ਤੇ ਦਾਨ ਦੇ ਪ੍ਰਭਾਵ ਦੇ ਨਾਲ ਸਾਰਾ ਜਿਹੜਾ ਉਹਦਾ ਉਹਦੇ ਘਰ ਦਿਨ ਦੁੱਗਣੀ ਤੇ ਚੌਗਣੀ ਤਰੱਕੀ ਹੁੰਦੀ ਜਾ ਰਹੀ ਹੈ। ਦਿਨੋਂ ਦਿਨ ਉਹਨਾਂ ਦਾ ਕਾਰੋਬਾਰ ਵੱਧਦਾ ਹੀ ਜਾ ਰਿਹਾ ਹੈ। ਜਿਹੜੀ ਉਹ jot ਜਗਾਉਂਦੀ ਹੈ ਨਾ, ਉਹ ਸਾਰੀ ਹੀ ਨਕਾਰਾਤਮਕਤਾ ਨੂੰ ਸੋਖ ਲੈਂਦੀ ਹੈ, ਤਾਂ ਕਰਕੇ ਉਹਨਾਂ ਦੇ ਘਰ ਸ਼ਾਂਤੀ ਬਣੀ ਰਹਿੰਦੀ ਹੈ। ਤੇ ਕਹਿੰਦੇ ਰਾਜਾ ਕਹਿੰਦਾ ਵੀ ਨਹੀਂ, ਵਪਾਰੀ ਮੇਰੇ ਵਾਂਗ ਸਮਝਦਾਰ ਹੈ, ਤਾਂ ਕਰਕੇ ਇਹ ਸਾਰਾ ਕੁਝ ਵਾਪਰ ਰਿਹਾ ਹੈ। ਕਹਿੰਦੇ ਆਪਸ 'ਚ ਜਦੋਂ ਬੜੀ ਬਹਿਸਬਾਜ਼ੀ ਸ਼ੁਰੂ ਹੋ ਗਈ ਤਾਂ ਉਹਨਾਂ ਦੇ ਕੋਲ ਇੱਕ ਮੰਤਰੀ ਖੜਾ ਸੀ। ਕਹਿੰਦੇ ਵੀ ਤੁਸੀਂ ਆਪਸ ਦੇ ਵਿੱਚ ਐਵੇਂ ਜਿੱਦ ਕਿਉਂ ਕਰਦੇ ਹੋ? ਤੁਸੀਂ ਖੁਦ ਹੀ ਕੋਈ ਐਸਾ ਨਿਰਣਾ ਕੱਢੋ ਵੀ ਜਿਸ ਦੇ ਨਾਲ ਪਤਾ ਲੱਗ ਜਾਵੇ ਵੀ ਉਹ ਰਾਣੀ ਵਰਗੀ ਹੈ ਜਾਂ ਉਹ ਵਪਾਰੀ ਰਾਜੇ ਵਰਗਾ ਹੈ। ਰਾਜਾ ਕਹਿੰਦਾ ਵੀ ਠੀਕ ਹੈ। ਰਾਣੀ ਕਹਿੰਦੀ, ਪਹਿਲਾਂ ਮੈਂ ਪ੍ਰੀਖਿਆ ਲਵਾਂਗੀ। ਰਾਜੇ ਨੇ ਕਿਹਾ ਠੀਕ ਹੈ। ਰਾਣੀ ਕਹਿੰਦੀ, ਇੱਕ ਦਾਸੀ ਨੂੰ ਬੁਲਾ ਤੇ ਕਹਿੰਦੇ ਵੀ ਤੂੰ ਵਪਾਰੀ ਦੇ ਘਰ ਜਾ ਕੇ ਤੇ ਵਪਾਰੀ ਨੂੰ ਕਹਿ ਵੀ ਜੇਕਰ ਉਹ ਆਪਣੀ ਪਤਨੀ ਨੂੰ ਤਿਆਗ ਦਵੇ ਤੇ ਆਪਣੀ ਪਤਨੀ ਨੂੰ ਘਰੋਂ ਬਾਹਰ ਕੱਢ ਦਵੇ ਤੇ ਮੈਂ ਅੱਧਾ ਰਾਜਪਾਟ ਉਹਨੂੰ ਦੇ ਦਵਾਂਗੀ। ਉਹਨੇ ਕਿਹਾ ਠੀਕ ਹੈ। ਹੁਣ ਉਹ ਦਾਸੀ ਜਾਂਦੀ ਹੈ। ਉਸ ਸਮੇਂ ਜਿਹੜੀ ਉਹਦੀ ਘਰ ਵਾਲੀ ਹੁੰਦੀ ਹੈ ਉਹ ਘਰ ਨਹੀਂ ਹੁੰਦੀ, ਕਿਤੇ ਬਾਹਰ ਸਮਾਨ ਲੈਣ ਲਈ ਗਈ ਹੁੰਦੀ ਹੈ।
ਉਹਨੇ ਕਿਹਾ ਵੀ ਮੈਂ ਨਾ ਰਾਣੀ ਦੇ ਕੋਲੋਂ ਆਈ ਆਂ। ਰਾਜਾ ਤੇ ਰਾਣੀ ਨੇ ਕਿਹਾ ਵੀ ਜੇਕਰ ਤੂੰ ਆਪਣੀ ਘਰਵਾਲੀ ਨੂੰ ਘਰ ਤੋਂ ਬਾਹਰ ਕੱਢ ਦਵੇਂ ਤਾਂ ਤੈਨੂੰ ਰਾਜਾ ਅੱਧਾ ਰਾਜ ਭਾਗ ਦੇ ਦਵੇਗਾ ਤੇ ਤੂੰ ਰਾਜਾ ਬਣ ਜਾਵੇਂਗਾ। ਉਹ ਕਹਿੰਦਾ, ਉਹਨੇ ਕਿਹਾ ਵੀ ਇਹ ਜੋ ਹੈ ਨਾ, ਇਹਨੇ ਮੇਰਾ ਘਰ ਸਾਂਭਿਆ ਹੋਇਆ ਹੈ ਤੇ ਘਰ ਦੀ ਬਰਕਤ ਇਹ ਹੈ, ਇਹਦੇ ਨਾਲ ਮੇਰੇ ਘਰ ਸੁੱਖ ਤੇ ਸਮਰਿੱਧੀ ਆਉਂਦੀ ਹੈ। ਮੈਂ ਰਾਜ ਭਾਗ ਦਾ ਕੀ ਕਰਨਾ, ਅਸੀਂ ਦੋਵੇਂ ਜਾਣੇ ਖੁਸ਼ ਹਾਂ ਤੇ ਐਵੇਂ ਠੀਕ ਹਾਂ। ਉਹਨੇ ਕਿਹਾ, ਰਾਜੇ ਨੂੰ ਜਾ ਕੇ ਮਨਾ ਕਰ ਦੋ, ਮੈਨੂੰ ਕੋਈ ਰਾਜ ਭਾਗ ਨਹੀਂ ਚਾਹੀਦਾ, ਮੈਂ ਆਪਣੀ ਪਤਨੀ ਦੇ ਨਾਲ ਬਹੁਤ ਖੁਸ਼ ਹਾਂ। ਇਹ ਮੇਰੇ ਘਰ ਦੀ ਮਾਇਆ ਹੈ, ਇਹੀ ਮੇਰੇ ਘਰ ਦੀ ਬਰਕਤ ਹੈ, ਮੈਂ ਇਸ ਨੂੰ ਘਰੋਂ ਬਾਹਰ ਨਹੀਂ ਕੱਢਣਾ। ਹੁਣ ਨਾ ਉਹਨੇ ਜਾ ਕੇ ਦਾਸੀ ਨੇ ਸਾਰੀ ਹੀ ਗੱਲ ਦੱਸ ਦਿੱਤੀ ਤੇ ਕਹਿੰਦੇ ਜਦੋਂ ਇਹ ਗੱਲ ਦੱਸੀ ਨਾ ਤੇ ਕਹਿੰਦੇ ਉਹ ਰਾਣੀ ਨੂੰ ਤੇ ਉਹਨੇ ਕਿਹਾ ਵੀ ਦੇਖ, ਵਪਾਰੀ ਨੇ ਤੇ ਇਹ ਗੱਲ ਕਹੀ ਹੈ, ਇਥੋਂ ਤੈਨੂੰ ਸਿੱਧ ਨਹੀਂ ਹੁੰਦਾ ਵੀ ਉਹ ਬੜਾ ਜ਼ਿਆਦਾ ਸਿਆਣਾ ਤੇ ਸੂਝਵਾਨ ਸਮਝਦਾਰ ਹੈ। ਹੁਣ ਉਹ ਰਾਜਾ ਜਿਹੜਾ ਸੀ ਨਾ, ਉਹਨੇ ਦਾਸੀ ਭੇਜੀ ਵੀ ਜਾ ਕੇ ਤੇ ਉਸ ਵਪਾਰੀ ਦੀ ਘਰ ਵਾਲੀ ਨੂੰ ਕਹਿ ਵੀ ਰਾਜਨ ਇਹ ਕਹਿੰਦਾ ਵੀ ਮੈਂ ਤੈਨੂੰ ਆਪਣੀ ਰਾਣੀ ਬਣਾ ਲਵਾਂਗਾ ਤੇ ਤੈਨੂੰ ਰਾਣੀ ਬਣਾ ਕੇ ਸਾਰੇ ਹੀ ਹੱਕ ਤੈਨੂੰ ਸਭ ਤੋਂ ਉੱਤੇ ਮਿਲਣਗੇ ਤੇ ਤੂੰ ਨਾ ਆਪਣੇ ਪਤੀ ਦੇ ਜਿਹੜੇ ਉਹ ਅਕਾਲ ਚਲਾਣੇ ਕਰ ਦੇ। ਦਾਸੀ ਜਾ ਕੇ ਉਸ ਵਪਾਰੀ ਦੀ ਘਰਵਾਲੀ ਨੂੰ ਇਹ ਸੰਦੇਸ਼ ਦਿੰਦੀ ਹੈ ਵੀ ਰਾਜੇ ਨੇ ਤੇਰੇ ਲਈ ਸੁਨੇਹਾ ਭੇਜਿਆ ਹੈ ਕਿ ਤੂੰ ਰਾਜੇ ਦੇ ਨਾਲ ਵਿਆਹ ਕਰਾਉਣਾ ਹੈ, ਰਾਜਾ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਹੈ ਤੇ ਤੈਨੂੰ ਰਾਣੀ ਬਣਾਉਣਾ ਚਾਹੁੰਦਾ ਹੈ, ਤੂੰ ਆਪਣੇ ਪਤੀ ਦੇ ਅਕਾਲ ਚਲਾਣੇ ਕਰ ਦੇ। ਉਹ ਕਹਿੰਦੀ ਵੀ ਐਡੀ ਕੁ ਗੱਲ, ਰਾਜਾ ਮੈਨੂੰ ਰਾਣੀ ਬਣਾ ਲਵੇਗਾ? ਉਹ ਕਹਿੰਦੀ ਵੀ ਹਾਂ। ਤੇ ਉਹ ਵਪਾਰੀ ਦੀ ਘਰਵਾਲੀ ਸੀ ਜਿਹੜੀ, ਉਹ ਇਸ ਗੱਲ ਲਈ ਤਿਆਰ ਹੋ ਗਈ। ਤੇ ਉਹ ਦਾਸੀ ਕਹਿੰਦੀ ਵੀ ਤੂੰ ਇਹ ਤੇ ਦੱਸ ਕਿ ਪਤਾ ਕਿਵੇਂ ਲੱਗੇਗਾ ਵੀ ਤੂੰ ਆਪਣੇ ਪਤੀ ਦੇ ਅਕਾਲ ਚਲਾਣੇ ਕਰ ਦਿੱਤੇ ਨੇ? ਤੇ ਉਹ ਵਪਾਰੀ ਦੀ ਘਰਵਾਲੀ ਕਹਿੰਦੀ ਵੀ ਮੈਂ ਰੋਜ਼ ਰਾਤ ਨੂੰ ਆਪਣੇ ਘਰ ਦੀ ਛੱਤ ਦੇ ਉੱਤੇ ਦੀਵਾ ਜਗਾਉਂਦੀ ਹਾਂ ਤੇ ਦਾਨ ਕਰਨ ਲਈ ਜਿਹੜਾ ਥੱਲੇ ਅਨਾਜ ਰੱਖਦੀ ਹਾਂ ਉਸ ਦੇ ਉੱਪਰ ਦੀਵਾ ਜਗਾਉਂਦੀ ਹਾਂ, ਤੇ ਉਹ ਦੀਵਾ ਜਿਹੜਾ ਹੈ ਜਦੋਂ ਬੁਝ ਗਿਆ ਤੇ ਤੁਸੀਂ ਉਦੋਂ ਸਮਝ ਲਿਓ ਕਿ ਮੈਂ ਥੱਲੇ ਆ ਕੇ ਆਪਣੇ ਘਰ ਵਾਲੇ ਦੇ ਪ੍ਰਾਣ ਹਰ ਦਿੱਤੇ ਨੇ। ਉਹਨਾਂ ਨੇ ਕਿਹਾ ਠੀਕ ਹੈ। ਸਾਰੀ ਹੀ ਗੱਲ ਉਸ ਦਾਸੀ ਨੇ ਜਾ ਕੇ ਰਾਜੇ ਨੂੰ ਦੱਸੀ ਤੇ ਰਾਣੀ ਨੂੰ ਕਿਹਾ ਵੀ ਹੁਣ ਦੱਸ, ਤੂੰ ਉਹਦੇ ਵਰਗੀ ਹੈ। ਉਹਦਾ ਮੂੰਹ ਨਾ ਥੱਲੇ ਸ਼ਰਮ ਨਾਲ ਝੁਕਿਆ ਗਿਆ। ਕਹਿੰਦੇ ਰਾਜੇ ਤੱਕ ਜਦੋਂ ਇਹ ਗੱਲ ਪਹੁੰਚੀ ਨਾ ਤਾਂ ਰਾਜੇ ਨੇ ਕਿਹਾ ਵੀ ਰਾਤ ਨੂੰ ਉਹਦੇ ਘਰ ਦੇ ਆਸੇ-ਪਾਸੇ ਪਹਿਰਾ ਦਿਓ, ਜੇ ਜਿਵੇਂ ਉਹ ਥੱਲੇ ਦੀਵਾ ਬੁਝਾਉਣ ਲਈ ਆਵੇ ਤੇ ਉਸੇ ਸਮੇਂ ਤੁਸੀਂ ਜਾ ਕੇ ਤੇ ਉਹਦੇ ਪਤੀ ਦੀ ਜਾਨ ਬਚਾ ਦਿਓ। ਮੈਂ ਨਹੀਂ ਚਾਹੁੰਦਾ ਵੀ ਸਾਡੇ ਦੋਹਾਂ ਦੇ ਆਪਸ ਤੇ ਮਨ ਮੁਟਾਵ ਦੇ ਕਾਰਨ ਕਿਸੇ ਦੀ ਜਾਨ ਜਾਵੇ।
ਕਹਿੰਦੇ ਜਦੋਂ ਰਾਤ ਹੋਈ ਤਾਂ ਦੀਵਾ ਬੁਝਾਉਣ ਲਈ ਉੱਤੋਂ ਜਿਵੇਂ ਹੀ ਥੱਲੇ ਆਈ ਤੇ ਆ ਕੇ ਚਾਰ ਪੰਜ ਸੈਨਿਕਾਂ ਤੇ ਦਾਸੀਆਂ ਨੇ ਉਹਨੂੰ ਫੜ ਲਿਆ ਤੇ ਉਸ ਨੂੰ ਕਿਹਾ ਵੀ ਤੂੰ ਉਹਦੇ ਪ੍ਰਾਣ ਨਹੀਂ ਹਰ ਸਕਦੀ। ਉਹ ਕਹਿੰਦੀ ਵੀ ਮੈਂ ਤਾਂ ਉਹਦੇ ਪ੍ਰਾਣ ਦੁਪਹਿਰ ਸਮੇਂ ਹੀ ਹਰ ਲਏ ਸਨ ਜਦੋਂ ਪ੍ਰਸ਼ਾਦਾ ਖਾਣ ਆਇਆ ਸੀ। ਮੈਨੂੰ ਇਹ ਸੀ ਵੀ ਰਾਤ ਨੂੰ ਵੀ ਇਸ ਨੂੰ ਮਾਰਨਾ ਹੀ ਹੈ ਤੇ ਮੈਂ ਇਸ ਨੂੰ ਹੁਣੇ ਹੀ ਮਾਰ ਦਿੰਨੀ ਹਾਂ। ਤੇ ਇੰਨੇ ਨੂੰ ਰਾਜਾ ਤੇ ਰਾਣੀ ਉੱਥੇ ਆ ਜਾਂਦੇ ਨੇ ਤੇ ਰਾਜੇ ਨੇ ਕਿਹਾ ਵੀ ਤੂੰ ਤਾਂ ਆਪਣੀ ਛੱਤ ਤੇ ਜੋ ਦੀਵਾ ਜਗਾਉਂਦੀ ਸੀ ਉਹ ਵੀ ਕਦੇ ਨਹੀਂ ਬੁਝਣ ਦਿੱਤਾ, ਤੁਸੀਂ ਦਾਨ ਪੁੰਨ ਵੀ ਇੰਨਾ ਕਰਦੇ ਸੀ, ਫਿਰ ਇਹ ਸਾਰਾ ਕੁਝ ਕਿਉਂ ਕੀਤਾ? ਕਹਿੰਦੀ ਉਹ ਤਾਂ ਮੈਂ ਲੋਕ ਦਿਖਾਵੇ ਲਈ ਕਰਦੀ ਸੀ। ਉਹਨੇ ਕਿਹਾ ਵੀ ਲੋਕ ਦਿਖਾਵੇ ਲਈ ਕਰਦੀ ਸੀ, ਇਹਨੇ ਵੀ ਤੈਨੂੰ ਬੜੇ ਆਦਰ ਸਤਿਕਾਰ ਨਾਲ ਰੱਖਿਆ ਹੋਇਆ ਸੀ। ਉਹਨੇ ਕਿਹਾ ਵੀ ਮੈਨੂੰ ਰਾਣੀ ਬਣਨ ਦਾ ਲਾਲਚ ਆ ਗਿਆ ਸੀ, ਜਿਸ ਕਰਕੇ ਮੈਂ ਆਪਣੇ ਪਤੀ ਦੇ ਪ੍ਰਾਣ ਹਰ ਲਏ ਨੇ। ਉਹਨੇ ਕਿਹਾ ਵੀ ਜ਼ਰੂਰੀ ਨਹੀਂ ਕਿ ਜੋ ਦਿਖਾਵੇ ਲਈ ਸਾਰਾ ਕੁਝ ਕਰਦਾ ਹੋਵੇ ਉਹੀ ਸਭ ਤੋਂ ਸੰਪੂਰਨ ਤੇ ਸਭ ਤੋਂ ਚੰਗਾ ਹੋਵੇ। ਉਹਨੇ ਕਿਹਾ ਮੈਂ ਤਾਂ ਸਿਰਫ ਲੋਕ ਲਾਜ ਲਈ ਇਹਦੇ ਨਾਲ ਰਹਿ ਰਹੀ ਸੀ, ਮੈਨੂੰ ਤਾਂ ਇਹਦੇ ਤੋਂ ਔਲਾਦ ਦਾ ਸੁੱਖ ਨਹੀਂ ਪ੍ਰਾਪਤ ਹੋਇਆ, ਜਿਸ ਕਰਕੇ ਮੈਂ ਸਾਰਾ ਕੁਝ ਕਰ ਦਿੱਤਾ। ਰਾਜੇ ਨੇ ਕਿਹਾ ਵੀ ਰਾਣੀ ਹੁਣ ਤੂੰ ਦੱਸ ਵੀ ਤੂੰ ਇਹਦੇ ਵਰਗੀ ਹੈ? ਤੇ ਰਾਣੀ ਦਾ ਮੂੰਹ ਥੱਲੇ ਸੀ। ਉਹਨੇ ਕਿਹਾ ਇਸ ਨੂੰ ਹਮੇਸ਼ਾ ਲਈ ਜਿਹੜੀ ਸਜ਼ਾ ਦੇ ਦਿੱਤੀ ਜਾਵੇ, ਭਾਵ ਕਿ ਕੈਦ ਦੇ ਵਿੱਚ ਪਾ ਦਿੱਤਾ ਜਾਵੇ। ਰਾਜੇ ਨੇ ਉਸ ਦਿਨ ਤੋਂ ਸਾਰੇ ਪਾਸੇ ਐਲਾਨ ਕੀਤਾ ਕਿ ਦਿਖਾਵੇ ਦੀ ਜ਼ਿੰਦਗੀ ਨੂੰ ਛੱਡ ਕੇ ਆਪਸ ਸਤਿਕਾਰ ਤੇ ਪਿਆਰ ਦੀ ਜ਼ਿੰਦਗੀ ਨੂੰ ਬਤੀਤ ਕਰੋ। ਜੋ ਤੁਹਾਡੇ ਕੋਲ ਹੈ ਉਹਨੂੰ ਖੁਸ਼ੀ-ਖੁਸ਼ੀ ਦਾਨ ਕਰਨਾ ਚਾਹੋ ਤਾਂ ਜ਼ਰੂਰ ਕਰੋ। ਜਦੋਂ ਚਿਰ ਤੁਹਾਡੇ ਮਨ ਦੇ ਅੰਦਰ ਦੀ jot ਨਹੀਂ ਨਾ ਜਗਦੀ, ਛਲ ਕਪਟ, ਦਵੈਸ਼, ਈਰਖਾ ਇਹ ਸਾਰਾ ਕੁਝ ਬਾਹਰ ਕੱਢ ਕੇ ਅੰਦਰ ਆਪਣੇ ਮਨ ਦੀ jot ਨਹੀਂ ਨਾ ਜਗਾਉਂਦੇ, ਓਨਾ ਚਿਰ ਕੁਝ ਹਾਸਿਲ ਨਹੀਂ ਹੋਣਾ। ਇਸ ਕਰਕੇ ਸਿਆਣੇ ਕਿਹਾ ਕਰਦੇ ਸੀ ਵੀ ਆਪਣੇ ਅੰਦਰ ਦੀ jot ਨੂੰ ਜਗਾ ਤੇ ਉਹ jot ਗਿਆਨ ਰਾਹੀਂ ਤੇ gurbani ਰਾਹੀਂ ਜਗੇਗੀ। ਜਿਸ ਦਿਨ ਉਹ jot ਜਗੀ ਨਾ, ਫਿਰ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਣੇ ਨੇ। ਇਸ ਕਰਕੇ ਆਪਾਂ ਨੂੰ ਵੱਧ ਤੋਂ ਵੱਧ gurbani ਪੜ੍ਹਨੀ ਚਾਹੀਦੀ ਹੈ, ਗੁਰੂ ਚਰਨਾਂ ਦੇ ਨਾਲ ਜੁੜਨਾ ਚਾਹੀਦਾ ਹੈ ਤੇ ਉਹ ਫਿਰ ਆਪਾਂ ਵੀ ਈਰਖਾਬਾਜ਼ੀ ਨੂੰ ਛੱਡ ਕੇ ਆਪਣੇ ਮਨ ਅੰਦਰ ਗੁਰੂ ਦੀ jot ਜਗਾਈਏ। ਤੇ ਸਾਧ ਸੰਗਤ ਜੀ, ਇਸ ਮੱਸਿਆ ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਦੀ jot ਆਪਣੇ ਮਨ ਅੰਦਰ ਜਗਾਈਏ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।